ਦੱਸਿਆ ਸੀ ਨਾ ਮੈਂ ਤੁਹਾਨੂੰ ਸਾਡੇ ਘਰੇ ਕੌਣ ਆ?
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlogs. ਦੇਖੋ ਗਾਇਸ, ਸਕੂਲ ਲੱਗ ਗਏ ਨੇ ਤੇ ਆਪਣਾ ਪੜ੍ਹਨਾ ਪੈ ਰਿਹਾ ਹੈ। ਸਵੇਰ ਸਵੇਰ ਉੱਠਣ ਸਾਰ ਹੀ।
ਗੁੱਤਾਂ ਦਿਖਾ ਦੇ।
ਗਾਇਸ, ਦੇਖੋ ਮੇਰੀ ਪੋਨੀ ਇੰਨੀ ਛੋਟੀਆਂ ਛੋਟੀਆਂ, ਕਿਉਂਕਿ ਮੈਂ ਕਟਿੰਗ ਕਰਾ ਲਈ ਸੀਗੀ, ਹੁਣ ਮੈਂ ਛੋਟੀਆਂ ਹੀ ਰਹਿ ਜਾਣੀਆਂ। ਆਪਾਂ ਪੜ੍ਹਦੇ ਆ, ਫਿਰ ਆਪਾਂ ਦੁੱਧ ਪੀਵਾਂਗੇ। ਸਾਹਿਬ ਸਾਹਿਬ ਵੀ ਰੈਡੀ ਹੋ ਗਿਆ, ਮੈਂ ਵੀ ਰੈਡੀ ਹੋਈ ਹੋਈ ਹਾਂ।
ਆ ਛੱਬੂ ਆ ਗਿਆ, ਕਹਿੰਦਾ ਸਾਡਾ ਇਹ ਛੱਬੂ ਆ ਗਿਆ, ਛੱਬੂ ਆ ਗਿਆ। ਛੱਬੂ, good morning, have a nice day. ਸਾਰੇ ਪਿਆਰੇ ਬੱਚੇ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਸਾਰੀ ਨੂੰ ਚੜ੍ਹਦੀ ਕਲਾ ਕਰਨੀ ਆਉਂਗੇ, ਬੱਲੇ ਬੱਲੇ ਕਰਦੇ ਹੋਗੇ। ਸੱਬੂ ਆ ਗਿਆ ਹੁਣ, ਸੱਬੂ ਹੱਸੂਗਾ ਥੋੜਾ ਜਿਹਾ, ਹੱਸੀ ਜਾਂਦਾ, ਹੱਸੀ ਜਾਂਦਾ, ਹੱਸ ਪਿਆ, ਹੱਸ ਪਿਆ, ਹੱਸ ਪਿਆ। ਗੁੱਡ ਮਾਰਨਿੰਗ ਸੱਬੂ, ਸਲੂਟ ਮਾਰੋ, ਜੈ ਹਿੰਦ। ਅੱਜ Ayodhya ਦਾ ਉਦਘਾਟਨ ਹੈ।
ਹਾਂਜੀ।
ਓਪਨਿੰਗ।
ਉੱਤਰਾ ਪ੍ਰਦੇਸ਼ 'ਚ ਉਧਰ ਮੋਦੀ ਜੀ ਪਹੁੰਚੇ ਨੇ।
ਆਪਾਂ ਜਾਂਦੇ ਤਾਂ
ਇੱਕ ਦਿਨ ਲੱਗ ਜਾਣਾ ਸੀ।
ਇੱਕ ਦਿਨ ਨਹੀਂ।
ਹੋਰ ਕੱਲ ਰਾਤ ਦੇ 1 ਵਜੇ ਪਹੁੰਚਦੇ ਅੱਜ ਰਾਤ ਦੇ, ਹੈ ਪਾਪਾ? ਉਦੋਂ ਨੂੰ ਸਾਰੇ ਮੜੋ ਜਾਂਦੇ।
ਨਹੀਂ ਨਹੀਂ, ਕੱਲ ਤੋਂ ਕੱਲ ਜਾਂਦੇ ਨਾ, ਫਿਰ ਪਹੁੰਚ ਜਾਂਦੇ ਜਲਦੀ।
ਹੁਣ ਤਾਂ ਖੁੱਲਾ, ਜਦੋਂ ਮਰਜ਼ੀ ਜਾ ਵੜੋ।
ਖੁੱਲਾ।
ਬੂਟ ਪਾਲਿਸ਼ ਕਰਤੇ ਜਵਾਕਾਂ ਦੇ।
ਪਾਪਾ, ਦੇਖੋ ਮੇਰੀ ਕੈਪ ਕੈਪ ਤਾਈ ਤੂੰ ਮੇਰੀ ਵਾਲੀ ਲੈ ਲਈ, ਆਪਦੀ ਇਹ ਉਲਝਾਤੀ ਨਾ।
ਬੂਟ ਪਾਲਿਸ਼ ਡਨ।
ਤੇਰੀ ਵੀ ਤਾਂ ਉਲਝੀ ਪਈ ਐ।
ਆਓ ਗਾਇਸ, ਅੱਜ ਬਣੇ ਹੈ ਕਾਹਦੇ ਪਰੌਂਠੇ ਆ ਇਹ?
ਮੇਥੀ ਦੇ।
ਮੇਥੀ ਦੇ ਪਰੌਂਠੇ। Wow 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 guys, wow wow, good morning ਹੋ ਗਈ। ਮੁੱਗੀ ਮੁੱਗੀ ਚਾ, ਮੁੱਗੀ ਚਾ ਚਾ ਚਾ। ਅਰੇ ਪਰੌਂਠਾ ਖਾਈਏ, ਮੇਰੇ ਨਾਲ ਖਾ ਲੈ, ਮੇਰੇ ਨਾਲ ਖਾ ਲਓ।
वो ਬੱਕਰੀ ਬੱਕਰੀ ਉਸ ਦਰਬਾਰ ਵੈ ਚੀਨੀ ਦਬ ਕਰ ਮਰ ਗਈ।
ਉਧਰੋਂ ਬੈਠਾ ਵੀ ਨਹੀਂ ਜਾਂਦਾ, ਐਡੇ ਜਿੰਨਾ ਪਾਲੀਆਂ ਭਾਰੀ ਕਾਰਗੋ ਪਾਲੀ ਭਾਈ ਓਏ।
Cargo cargo. ਹੋਏ ਮੇਰੀ ਜਗ੍ਹਾ ਕਿੰਨੀ ਗਰਮ ਸੀ, ਠੰਡੀ ਹੈ।
ਬਹਿਣਾ ਵੀ ਬਹੁਤ ਔਖਾ।
ਡਰ ਲੱਗਦਾ ਹੈ।
ਤੇਰੇ ਦੁਖਦਾ ਵਾਸ਼ਰੂਮ ਜਾਇਆ?
ਕੁਛ ਨਹੀਂ ਹੈ, ਡਰ ਲੱਗਦਾ, ਪਾਣੀ ਵੀ ਤਾਂ ਨਹੀਂ ਆਇਆ।
ਜੀ। ਅੱਜ ਮੈਡਮ ਨੇ ਸਾਡੇ ਹੱਥ ਮੇਥੀ ਦੇ ਪਰੌਂਠੇ ਬਣਾਏ ਐ। ਮੇਥੀ ਦੀ ਆ ਨਾ?
ਹਾਂਜੀ।
ਹਾਂਜੀ।
ਵੈਰੀ ਗੁੱਡ, ਗੁੱਡ ਗਰਲ।
ਮਿੱਠੀ ਨਹੀਂ ਦਿਖਦੀ।
ਬਹੁਤ ਸਿਆਣੀ ਆ ਕੁੜੀ।
ਮਿੱਠੀ ਨਹੀਂ ਦਿਖਦੀ।
ਨਹੀਂ ਦੇਖਦੀ। ਪਾਲਕ ਦੇ, ਮੇਥੀ ਦੇ?
ਮਿੱਠੀ ਦੇ।
ਮੇਥੀ ਦੇ, ਪਾਲਕ ਦੇ ਨਹੀਂ ਬਣਦੇ।
ਲੋ ਫਰੈਂਡਸ, ਅੱਜ ਆਪਾਂ ਬਣਾਇਆ ਮੇਥੀ ਵਾਲੇ ਪਰਾਂਠੇ। ਸਿਆਲ ਲੰਘਣ ਵਾਲਾ, ਆਪਾਂ ਅੱਜ ਫਸਟ ਟਾਈਮ ਬਣਾਏ ਕਿਉਂਕਿ ਇਹ ਸਾਡੇ ਜਿਹੜੇ ਘਰ ਦੇ ਬੰਦੇ ਆ, ਉਹਨਾਂ ਨੂੰ ਆਲੂ ਵਾਲੇ ਹੋਣ, ਮੂਲੀ ਵਾਲੇ ਹੋਣ, ਖਾਈ ਜਾਂਦੇ ਆ ਬੱਚੇ। ਅੱਜ ਸਕੂਲ ਜਾਣਾ। ਕਿਵੇਂ ਲੱਗੇ ਪਰਾਂਠੇ?
ਰਹਿਣ ਦੋ, ਢਿੱਡ ਦੁਖਦਾ, ਉਹਦਾ ਢਿੱਡ ਦੁਖਦਾ, ਰਹਿਣ ਦੋ।
ਪਰਾਂਠੇ ਕਿਵੇਂ ਲੱਗੇ ਗੁੰਨੂ?
ਮੈਨੂੰ ਬਹੁਤ ਸਵਾਦ ਲੱਗੇ, ਮੈਂ ਤਾਂ
ਬਹੁਤ ਸਵਾਦ,
ਪਹਿਲੀ ਵਾਰੀ ਖਾਦੇ ਆ, ਸਾਰਾ ਠੰਡ ਲੰਘਾਤੀ।
ਦੋ ਖਾ।
ਅਸੀਂ ਨਹੀਂ ਖਾਣੇ, ਅਸੀਂ ਨਹੀਂ ਖਾਣੇ, ਅਸੀਂ ਨਹੀਂ ਖਾਣੇ।
ਬਹੁਤ ਸਵਾਦ।
ਦੇਖ ਸੈਬੂ ਨੂੰ ਕੀ ਹੋ ਗਿਆ?
ਮੈਂ ਖਾਣੀ ਸੀ, ਢਿੱਡ ਦੁਖਦਾ ਰਾਤ ਦਾ।
ਅੱਛਾ ਜੀ, ਕੇਕ ਬੜਾ ਖਾਇਆ ਸੀ। ਅੱਜ ਜਾਣਾ ਸਕੂਲ। ਦੇਖੋ ਇਸ ਵੇਲੇ 9 ਵਜੇ, 9:15 ਵਜੇ ਬ੍ਰੇਕਫਾਸਟ ਕਰੀ ਜਾਂਦੇ, ਕਿੱਥੇ ਅਸੀਂ 10:30 ਸੁੱਤੇ ਉੱਠਦੇ ਸੀਗੇ। ਇਹਨਾਂ ਦੀਆਂ ਛੁੱਟੀਆਂ ਦੇ ਨਾਲ ਨਾਲ ਸਾਡੀਆਂ ਵੀ ਆਦਤਾਂ ਵਿਗੜ ਗਈਆਂ ਸੀ।
ਮੇਰੀਆਂ ਨਹੀਂ,
ਹੁਣ ਸਕੂਲ ਜਾਣਗੇ ਤੇ ਟਾਈਮ ਟੂ ਟਾਈਮ ਸਾਰਾ ਕੁਝ ਹੋ ਜਾਊਗਾ।
ਤੁਹਾਡੀਆਂ ਵਿਗੜੀਆਂ ਹੋਈਆਂ ਸਾਰਿਆਂ ਦੀਆਂ।
ਯਾ ਸਾਡੀਆਂ ਸਾਰਿਆਂ ਦੇ ਵਿਗੜੀਆਂ ਹੋਈਆਂ ਸੀ।
ਇਹਨੂੰ ਢਿੱਡ ਦੁਖਦਾ ਹੈ,
ਇਹਨੇ ਖਾਣਾ ਨਹੀਂ।
ਇਹਨੇ ਖਾਣਾ ਨਹੀਂਗਾ, ਇਹਦਾ ਆਪਾਂ ਕਰ ਦਾਂਗੇ ਪੈਕ।
ਰਹਿਣ ਦੋ ਇਹਨੂੰ।
ਖਾ ਲੂੰਗਾ।
ਸੈਬੂ ਫੁੱਲ ਰੈਡੀ, ਬਾਏ ਬਾਏ ਸੈਬੂ।
Bye bye.
ਛੁੱਟੀ ਹੋਈ ਨਹੀਂ ਪਿੱਛੇ, ਛੁੱਟੀ ਹੋਈ ਨਹੀਂ ਬੱਚਿਆਂ ਦੀ।
ਜਨਵਰੀ ਤੇ
ਛੁੱਟੀ ਨਹੀਂ ਹੋਈ ਅੱਜ ਦੀ, ਛੁੱਟੀ ਕੈਂਸਲ।
ਹਰੇਕ ਸਟੇਟ 'ਚ ਛੁੱਟੀਆਂ ਹੋ ਗਈਆਂ, ਪਰ ਸਾਡੇ ਪੰਜਾਬ ਦੇ ਵਿੱਚ ਨਹੀਂ ਛੁੱਟੀਆਂ ਹੋਈਆਂ। ਤੇ
ਹੋਈਆਂ ਅੱਜ ਦੀ ਹੋਈ ਸੀਗੀ ਸਾਰੀਆਂ ਦੀ।
ਹਾਂ, ਅੱਜ ਨਹੀਂ ਹੋਈਆਂ।
ਅੱਜ ਦੀ ਨਹੀਂ ਹੋਈ ਇੱਕ ਛੁੱਟੀ।
ਮੈਂ ਐਵੇਂ ਤਾਂ ਚੰਡੀਗੜ੍ਹ।
ਚੱਲ ਵਧੀਆ ਬੋ, ਇੰਨੇ ਦਿਨ ਮਹੀਨਾ ਤਾਂ ਹੋ ਗਿਆ ਘਰੇ ਬੈਠੇ ਨੂੰ।
ਪਿਛਲੇ ਸਾਲ ਦੇ ਬੈਠੇ ਘਰੇ,
ਪਿਛਲੇ ਸਾਲ ਦੇ ਘਰੇ ਬੈਠੇ, ਸਾਲ ਹੋ ਗਿਆ ਤੁਹਾਨੂੰ ਬੈਠੇ ਨੂੰ। Bye bye.
Bye bye ਮੰਮਾ। ਬੋਲ।
ਵਾਹਿਗੁਰੂ, ਮੈਂ ਜਾਣਾ, ਬਾਏ ਬਾਏ। ਠੀਕ ਹੈ, ਬਾਏ ਬਾਏ।
ਬਾਏ ਬਾਏ ਬਾਏ।
ਮੈਂ ਰੋਟੀ ਖਾ ਲੂੰ। ਸਾਰੇ ਪਾ ਲਿਓ ਨਾ। ਗੁੰਡੇ ਬਣ ਕੇ, ਗੁੰਡੇ ਪਿਓ ਪੁੱਤ ਗੁੰਡੇ ਬਣ ਕੇ ਚਲੇ।
ਗੁੰਡੇ ਵੜ ਗਏ ਘਰੇ ਸਾਡੇ।
ਭਜਾਓ ਭਜਾਓ ਭਜਾਓ।
ਜਾਓ ਤੁਸੀਂ ਅੰਦਰ, ਉਹਨੂੰ ਭੇਜ ਦਿਓ ਬਸ।
ਪਤਾ ਨਹੀਂ ਹੁਣ ਕੀ ਰਹਿ ਗਿਆ। ਮੈਡਮ ਫਿਰ ਭੱਜ ਗਈ ਉੱਤਰ ਕੇ ਸਕੂਟਰੀ ਤੋਂ। ਹਾਏ ਹਾਏ, ਠੰਡੀ ਹਵਾ ਚੱਲ ਰਹੀ ਹੈ, ਠੰਡੀ ਹਵਾ ਚੱਲ ਰਹੀ ਹੈ। ਆਜਾ, ਕੀ ਰਹਿ ਗਿਆ ਸੀ?
ਮੈਂ ਨਾ ਸਟੈਪ ਬਾय ਸਟੈਪ ਬੁੱਕ ਦੇਖਣ ਗਈ ਸੀ।
ਹੈਗੀ ਆ
ਪਤਾ ਨਹੀਂ, ਮੈਂ ਨਹੀਂ ਦੇਖਿਆ। ਅਲਮੀਰਾ 'ਚ ਨਹੀਂ ਹੈਗੇ। ਮੈਂ
ਇੱਧਰ ਸਾਹਿਬ ਵਾਲੀ ਸਾਈਡ ਹੋਣੀ ਹੈ, ਸਾਹਿਬ ਬਣਾਉਂਦਾ ਸੀਗਾ।
ਉਹ ਤਾਂ ਦੂਜੀ ਸੀਗੀ,
ਤੇਰੀ ਵੀ ਤਾਂ ਬਣਾ ਕੇ ਦਿੱਤੀ ਸੀ ਇਹਨੇ।
ਉਹ ਫਿਰ ਮੈਂ ਬੈਗ 'ਚ ਪਾ ਲਈ।
Okay bye.
Bye.
ਲਓ ਜੀ, ਚੱਲੇ ਆ ਜਵਾਕਾਂ ਨੂੰ ਲੈਣ। ਜਵਾਕਾਂ ਦਾ ਟਾਈਮ ਹੋ ਗਿਆ, ਛੁੱਟੀ ਹੋ ਗਈ ਭਾਈ ਓਏ, ਛੁੱਟੀ ਹੋ ਗਈ।
ਹੈਲੋ।
ਸਾਡਾ ਗੱਲਾਂ 'ਚ ਧਿਆਨ ਰਿਹਾ, ਮੈਂ ਕਿਸੇ ਨੂੰ ਨਹੀਂ ਦੇਖਿਆ।
ਕਿਵੇਂ ਹੈ?
ਸਾਰੇ ਬੱਚੇ ਚਲੇ ਗਏ, ਦੋ ਹੀ ਰਹਿ ਗਏ।
Good boy.
ਤਾਂ ਖਾ।
ਕਿਉਂ? ਰਾਈਸ ਖਾਣ ਚ ਤਾਂ ਤੈਨੂੰ ਮਿਰਚ ਲੱਗਦੀ ਸੀਗੀ।
ਖਾ ਲੈ।
ਸਕੂਲੋਂ ਆ ਗਈ ਕਮਲੀ। ਆ ਦੇਖੋ, ਇੰਨੀ ਮਿਰਚਾਂ ਲੱਗ ਗਈਆਂ ਗੁੰਨੂ ਨੂੰ, ਇੰਨਾ ਚ ਨਹੀਂ ਲੱਗਦੀਆਂ, ਹਨਾ ਸੇਬੂ?
ਇਹਦੇ ਵਿੱਚ ਵੀ ਮਿਰਚ ਹੁੰਦੀ ਆ, ਉਹਦੇ ਵਿੱਚ ਵੀ ਮਿਰਚ ਹੁੰਦੀ ਆ।
ਆ ਸੀ ਰਾਈਸ ਸੀਗੇ।
ਕਹਿੰਦਾ ਮਾਮਾ ਹੈ ਨਹੀਂ।
ਹਾਂ, ਇਹਦੇ ਚ ਤਾਂ ਤੈਨੂੰ ਲੱਗਦੀ ਨਹੀਂ। ਲੈ, ਲੱਗ ਗਈ ਬਸ।
ਗਰਮ।
ਇਹ ਗਰਮ ਲੱਗ ਗਏ।
ਠੰਡੇ ਮੰਮੀ।
ਉਹ ਕਦੋਂ ਦਾ ਖਾਈ ਜਾਂਦਾ, ਉਹਨੇ ਤਾਂ ਇੱਕ ਵੀ ਨਹੀਂ ਕਿਹਾ ਹੈਗਾ ਜਾਨ ਗਰਮ ਆ। ਆਰਾਮ ਨਾਲ ਬੈਠਾ ਖਾਈ ਜਾਂਦਾ। ਆਹ ਦੇਖ ਲਓ, ਬੁੜਕੀ ਜਾਂਦੀ। ਹੁਣ ਦੁੱਧ ਦੇ ਦਿਓ, ਫਿਰ ਉਹ ਵੀ ਕਹੂਗੀ ਗਰਮ ਆ, ਹਨਾ?
ਉਹ ਤਾਂ ਗਰਮ ਹੀ ਹੁੰਦਾ।
ਅੱਛਾ ਜੀ, ਅੱਜ ਮੌਜਾਂ ਕਰਕੇ ਆਏ ਸਕੂਲ ਚ। ਕਿ ਪੜਾਇਆ ਸੀ?
ਪੜਾਇਆ ਸੀਗਾ।
ਜੀ ਲੱਗਿਆ? ਗੁੰਨੂ ਦੇ ਤਾਂ ਟੈਸਟ ਹੋ ਗਏ।
ਪੜਾਇਆ ਸੀਗਾ।
ਜੀ ਲੱਗਿਆ? ਫਰੈਂਡਸ ਨੂੰ ਮਿਲ ਲਏ? ਮਜ਼ਾ ਆਇਆ ਕਿ ਘਰੇ ਆਉਂਦਾ ਸੀਗਾ? ਘਰੇ ਮਜ਼ਾ ਆਉਂਦਾ ਸੀ ਕਿ ਸਕੂਲੇ?
ਕੋਇਆ ਖੁੱਲੇ।
ਸਕੂਲੇ। ਤੁਸੀਂ ਤਾਂ ਕਹਿੰਦੇ ਸੀ ਛੁੱਟੀਆਂ ਹੋਰ ਵੱਧ ਜਾਣ।
ਗੁੰਨੂ ਕਹਿੰਦੀ ਸੀ।
ਗੁੰਨੂ ਨੂੰ ਤਾਂ ਪੜ੍ਹਨਾ ਨਾ ਪਵੇ। ਆ ਦੇਖੋ ਕੀ ਕਰੀ ਜਾਂਦੀ। ਗੁੰਨੂ ਦੇ ਡਰਾਮੇ ਚੱਲਦੇ ਰਹਿੰਦੇ ਆ, ਚੱਲਦੇ ਰਹਿੰਦੇ ਆ ਹਮੇਸ਼ਾ ਦੀ ਤਰ੍ਹਾਂ। ਲੈ ਦੇਖਿਆ, ਡਰਾਮੇਬਾਜ਼। ਸਾਡੇ ਘਰੇ ਆਇਆ ਇੱਕ ਡਰਾਮੇਬਾਜ਼, ਹਨਾ ਭੈਣ?
ਨਹੀਂ।
ਸਾਡੇ ਘਰੇ ਆਇਆ ਇੱਕ ਡਰਾਮੇਬਾਜ਼।
ਨਾ ਨਾ ਨਾ।
ਦੱਸਿਓ ਸਾਰੇ ਜਾਣੇ ਕਮੈਂਟਾਂ 'ਚ ਨਾਮ ਦੱਸਿਓ। ਸਾਡੇ ਘਰੇ ਆਇਆ ਇੱਕ ਡਰਾਮੇਬਾਜ਼, ਡਰਾਮੇਬਾਜ਼, ਹਨਾ ਸੇਬੂ?
ਨਾ ਨਾ।
ਕਮੈਂਟਾਂ 'ਚ ਕੇ ਨਾਮ ਦੱਸਿਓ, ਸਾਡੇ ਘਰੇ ਕੌਣ ਆਇਆ?
ਡਰਾਮੇਬਾਜ਼।
ਕੌਣ ਆਇਆ ਸਾਡੇ ਘਰੇ?
ਡਰਾਮੇਬਾਜ਼।
ਸਾਡੇ ਘਰੇ ਆਇਆ ਇੱਕ ਡਰਾਮੇਬਾਜ਼, ਰਾਈਟ?
ਰਾਈਟ, ਯਾਦ ਰੱਖੋ।
नहीं, थोड़ी थोड़ी आगे हो जाइए। बहुत सुंदर। बहुत सुंदर। बोले रामचंद्र भगवान की। तो सभी भक्तों को बहुत बहुत शुभकामनाएं।
आएंगे राम आएंगे, आएंगे, राम आएंगे। मेरे जन्मों के पाप आज मिट जाएंगे।
ਆਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਤਾੜੀਆਂ ਵਜਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਰਾਮ ਰਾਮ ਗਾਵੇ ਉਹਦੀ ਲੱਗੇ ਹਾਜ਼ਰੀ, ਜਿਹੜਾ ਰਾਮ ਗਾਵੇ ਉਹਦੀ ਲੱਗੇ ਹਾਜ਼ਰੀ, ਉਹਦੀ ਲੱਗੇ ਹਾਜ਼ਰੀ, ਉਹਦੀ ਲੱਗੇ ਹਾਜ਼ਰੀ।
ਗਾਇਸ, ਹੁਣ ਆਪਾਂ ਘਰ ਵੱਲ ਚੱਲਦੇ ਆ। ਮੰਮਾ ਦਾ ਫੋਨ ਆਇਆ ਸੀਗਾ ਕਿ ਮੰਦਿਰ ਆ ਜਾਓ, ਹਜੇ ਆਰਤੀ ਹੋਈ ਨਹੀਂ, ਕੀਰਤਨ ਚੱਲੀ ਜਾਂਦਾ। ਮੰਮਾ ਮੰਦਿਰ ਗਏ ਸੀਗੇ, ਸਿਰਫ ਅਸੀਂ ਆਏ ਆ। ਹਾਂਜੀ, ਮੰਮਾ ਦੁਪਹਿਰ ਦੇ ਗਏ ਹੋਏ ਨੇ। ਮੰਮਾ ਕਹਿੰਦੇ ਤੁਸੀਂ ਆ ਜਾਓ। ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਘਰੇ ਆਏ ਸੀਗੇ ਕਿਉਂਕਿ ਮੈਂ ਪੀਣਾ ਸੀਗਾ ਪਾਣੀ, ਤੇ ਦਾਦੀ ਉਹਨਾਂ ਨੂੰ ਪੁੱਛਿਆ ਕੁਛ ਚਾਹੀਦਾ, ਤੇ ਦਾਦੀ ਕਹਿੰਦੇ ਕੁਛ ਨਹੀਂ। ਹੁਣ ਆਪਾਂ ਚੱਲਦੇ ਆ ਮੰਦਿਰ ਸਾਰੇ ਜਾਣੇ। ਤੇ ਮੇਰਾ ਬੋਰਡ ਹਜੇ ਮੈਂ ਲਿਖਦੀ ਨਹੀਂ, ਬਹੁਤ ਠੰਡ ਹੋ ਗਈ ਹੈ। ਹੁਣ ਆਪਾਂ ਆਪਦੀ ਛੋਟੀ ਸਫਾਰੀ ਤੇ ਚੱਲੇ ਆ ਮੰਦਿਰ।
ਐਕਟਿਵਾ ਚਲਾ ਲੇਗੀ?
ਹਾਂ, ਚਲਾ ਲੂੰਗੀ।
ਮੈਂ ਵੀ ਚਲਾ ਲੂੰ। ਮੈਂ ਵੀ ਚਲਾ ਲੂੰ।
ਠੀਕ ਹੈ, ਫਿਰ ਮੈਂ ਤੁਹਾਨੂੰ ਦੱਸਿਆ ਹੀ ਸੀਗਾ
ਮੈਂ ਵੀ ਚਲਾ ਲੂੰ। ਗਾਇਸ, ਮੈਂ ਵੀ ਐਕਟਿਵਾ ਚਲਾ ਲੂੰ।
ਕਿ ਆਪਾਂ ਫਿਰ ਮੰਦਿਰ 'ਚ ਹੀ ਜਾ ਕੇ ਮਿਲਦੇ ਹਾਂ।
ਉੱਧਰ ਮੋੜ ਕੇ ਦੇ।
ਮੰਮਾ ਨਾਲ ਗੱਲਬਾਤ ਕਰਾਉਂਦੇ ਆ ਤੇ ਮੰਮਾ ਕਿਵੇਂ ਸੀਗਾ ਕੀਰਤਨ ਅੱਜ ਦਾ, ਕਿਉਂਕਿ ਅੱਜ ਕਿੱਥੇ ਉੱਤਰ ਪ੍ਰਦੇਸ਼ 'ਚ ਮੰਦਿਰ ਖੁੱਲਿਆ ਹਨਾ।
ਪਾਪਾ, ਮੈਂ ਵੀ ਐਕਟਿਵਾ ਚਲਾ ਸਕਦਾ। ਉੱਧਰ ਮੋੜਨਾ ਨਹੀਂ।
ਫਿਰ ਤੁਹਾਨੂੰ ਮੰਦਿਰ ਜਾ ਕੇ ਹੀ ਮਿਲਦੇ ਆ ਇੱਥੇ। Okay, bye bye. ਦੇਖੋ ਸਾਰਿਆਂ ਦੇ ਘਰੇ ਨਾ ਉਹ ਲੜੀਆਂ ਲੱਗੀਆਂ ਪਈਆਂ, ਦੇਖੋ ਦੀਵੇ ਜਲੀ ਜਾਂਦੇ ਨੇ ਹਨਾ, ਕਿੰਨਾ ਵਧੀਆ ਲੱਗ ਰਿਹਾ। ਦੇਖੋ ਉੱਥੇ ਦੀਵੇ ਲਾ ਰਹੇ ਨੇ ਲੋਕੀ ਘਰਾਂ ਘਰਾਂ 'ਚ ਹਨਾ। ਉਹ ਦੇਖੋ ਉੱਥੇ ਵੀ, ਇੱਕ ਮਿੰਟ, ਉਹ ਦੇਖੋ ਉੱਥੇ ਵੀ ਲੱਗੀਆਂ ਹੋਈਆਂ ਲੜੀਆਂ। ਉਹ ਦੇਖੋ ਉਧਰਲੇ ਪਾਸੇ ਵੀ ਮੰਦਿਰ 'ਚ ਵੀ ਸਜਾਈਆਂ ਹੋਣੀਆਂ ਹਨਾ। ਕਿੰਨਾ ਵਧੀਆ ਲੱਗਦਾ ਅੱਜ ਦਾ ਦਿਨ। ਦੇਖੋ ਗਾਇਸ, ਮੰਦਿਰ ਸਜਾਇਆ ਹੋਇਆ ਹੈ ਕਿੰਨਾ ਸੋਹਣਾ। ਉੱਥੇ ਜਾ ਕੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ। ਭੀੜ ਬਹੁਤ ਜ਼ਿਆਦਾ ਹੈ, ਮੰਮਾ ਗਏ ਹੋਏ ਨੇ ਉੱਥੇ, ਮੰਮਾ Vlog ਬਣਾਉਂਦੇ ਹੋਣਗੇ ਵਾਧੂ। ਮੰਮਾ ਨਾਲ ਦਰਸ਼ਨ ਕਰਾਉਣੇ। ਉੱਤਰ ਗਏ। ਉਹ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਮੰਦਿਰ, ਗਾਣੇ ਚੱਲੀ ਜਾਂਦੇ ਆ।
आरती गाऊं प्यारे तुमको मनाऊं।
ਲਓ ਜੀ, ਆ ਵੀ ਆ ਗਏ ਮੇਰੇ ਨਾਲ ਨਾਲ। ਅੱਜ ਆਪਣੇ ਮੰਦਿਰ 'ਚ ਸੀਗਾ ਕੀਰਤਨ,
ਬੈਠੋ ਬੈਠੋ, ਸਾਡੇ ਲੀਡ ਹੈ।
ਸੁੰਦਰਕਾਂਡ ਦਾ ਪਾਠ ਸੀ। ਸਾਰਿਆਂ ਨੂੰ ਸੱਦ ਲਿਆ ਮੈਂ, ਦੇਖੋ ਸਾਰਿਆਂ ਨੂੰ ਪ੍ਰਸ਼ਾਦ ਮਿਲ ਗਿਆ।
ਆਹ ਖਾਲਾ,
ਮੈਨੂੰ ਤੇ ਸੈਬੂ ਨੂੰ ਸੇਮ ਸੇਮ, ਇਹਨਾਂ ਦੋਨਾਂ ਨੂੰ ਸੇਮ ਸੇਮ।
ਮੈਂ
ਖਾਲਾ
ਬਹੁਤ ਜ਼ਿਆਦਾ ਭੀੜ ਸੀ, ਬਹੁਤ ਜ਼ਿਆਦਾ ਮਜ਼ਾ ਆਇਆ। ਫਸਟ ਟਾਈਮ ਆਇਆ ਸੀ ਮੈਂ।
मेरी झोपड़ी के भाग आज जाग जाएंगे राम।
ਲਓ ਜੀ, ਹੁਣ ਆਪਾਂ ਲੰਗਰ ਪਾਣੀ ਛਕ ਕੇ ਹੁਣ ਚੱਲਿਆ ਘਰ ਨੂੰ। ਲੰਗਰ ਬਹੁਤ ਸਵਾਦ ਸੀ, ਮਜ਼ਾ ਆ ਗਿਆ, ਮਜ਼ਾ ਆ ਗਿਆ, ਲੰਗਰ ਖਾ ਕੇ ਮਜ਼ਾ ਆ ਗਿਆ। ਇੱਧਰ ਦਿਖਾਈ, ਇੱਧਰ ਦਿਖਾਈ ਸੈਬੂ, ਆ ਕੀ ਲੱਗਿਆ ਤੇਰੇ?
ਹਾਂ, ਬਹੁਤ ਸਵਾਦ ਸੀ।
ਘੰਟੇ ਬਾਅਦ ਮਿਲਿਆ।
ਜੈ ਸ਼੍ਰੀ ਰਾਮ। ਵੇਟ ਬਹੁਤ ਕਰਾਈ ਪਰ ਖਾ ਕੇ ਮਜ਼ਾ ਆ ਗਿਆ। ਪੂਰੀਆਂ ਗਰਮ ਗਰਮ ਸੀਗੀਆਂ, ਰੋਟੀਆਂ ਵੀ ਗਰਮ ਗਰਮ ਸੀ, ਮਿਕਸ ਕੰਮ ਸੀਗਾ।
ਗਾਇਸ ਦੇਖੋ, ਮੈਂ ਨਾ ਹੱਥ ਮਾਰਤਾ ਤਾਂ।
ਚੱਲ ਗੁੰਨੂ ਬੈਠ,
ਚਲੋ ਚਲੋ ਬੈਠੋ,
ਹਾਏ, ਧੁੰਦ ਨਾਲ ਦੇਖੋ।
ਬਹਿ ਜਾ, ਬਹਿ ਜਾ।
ਪੜ੍ਹ ਲਓ ਜੀ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ। ਦੀਪ ਜਲਾਇਆ ਸੀ ਆਪਾਂ ਮੰਦਿਰ 'ਚ। ਜੈ ਹਨੂਮਾਨ ਜੀ, ਜੈ ਗਣੇਸ਼, ਜੈ। ਆਪਾਂ ਜਾਏ ਹਾਜ਼ਰੀ ਲਵਾਇਆ ਹੈ, ਬਸ ਗੁਰੂ ਜੀ ਦੇ ਚਰਨਾਂ 'ਚ ਇੰਨਾ ਬਹੁਤ ਆ। ਕਿੱਥੇ ਜੇ ਮੈਂ ਨਾ ਜਾਂਦੀ ਫਿਰ ਤੁਸੀਂ ਵੀ ਨਹੀਂ ਜਾਣਾ ਸੀ। ਕਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਲੈ ਗਈ, ਨਾਲੇ ਮੈਂ ਤੁਹਾਨੂੰ ਲੰਗਰ ਛਕਾ ਲਿਆਈ। ਠੀਕ ਹੈ ਜੀ, 9 ਵੱਜ ਗਏ ਆ, ਹੋ ਗਿਆ ਸਾਡਾ ਹਮੇਸ਼ਾ ਦੀ ਤਰ੍ਹਾਂ ਸਟੱਡੀ ਟਾਈਮ। ਜਨਾਬ ਜੀ ਬਣਾ ਰਹੇ ਆ ਡਰਾਇੰਗ, ਉਹ ਵੀ ਗੁੰਨੂ ਦੀ। ਗੁੰਨੂ ਸਾਡੀ ਡਰਾਇੰਗ ਜਮਾ ਨਹੀਂ ਬਣਾਉਂਦੀ, ਇਹਨੂੰ ਜਮਾ ਇੰਟਰਸਟ ਨਹੀਂ ਡਰਾਇੰਗ 'ਚ।
ਪਾਪਾ ਨੂੰ ਵੀ ਇੰਟਰਸਟ ਹੈ, ਮੈਨੂੰ ਵੀ, ਮੰਮਾ ਨੂੰ ਵੀ।
ਹਾਂ, ਇਹ ਪਤਾ ਨਹੀਂ ਕਿੱਥੇ ਗਈ ਆ। ਇਹਦੀ ਬੂਆ ਨੂੰ ਵੀ ਸੀਗਾ ਇੰਟਰਸਟ, ਉਹ ਵੀ ਬਹੁਤ ਸੋਹਣੀ ਡਰਾਇੰਗ ਬਣਾਉਂਦੀ ਸੀ।
ਹਾਂਜੀ,
ਕੱਲੀ ਇਹੀ ਆ ਕਮਲੀ ਜੀ, ਕਿੱਥੇ ਗਈ ਆ, ਇਹਨੂੰ ਡਰਾਇੰਗ 'ਚ ਇੰਟਰਸਟ ਹੀ ਨਹੀਂਗਾ। ਯੈਸ
ਘਰ 'ਚ ਚਾਰ ਜਾਣੇ ਬਣਾਉਂਦੇ ਆ, ਦਾਦੀ ਦਾਦੂ ਤਾਂ ਬਣਾ ਨਹੀਂ ਸਕਦੇ, ਹੁਣ ਗੁੰਨੂ ਵੀ ਨਹੀਂ ਬਣਾਉਂਦੀ।
ਯੈਸ,
ਚਾਰ ਹੀ ਬਣਾਉਂਦੇ ਆ। ਦੱਸੋ ਕੌਣ ਕੌਣ ਬਣਾਉਂਦੇ ਆ ਇਸ ਘਰ 'ਚ ਡਰਾਇੰਗ?
ਮੈਨੂੰ ਵੀ ਆਉਂਦੀ ਹੈ, ਮੈਂ ਬਣਾਉਂਦੀ ਨਹੀਂ ਪਰ।
ਨਾ ਦੇਖ ਲਓ, ਭੂਤ ਆ ਗਏ, ਬਾਬੇ ਆ ਗਏ, ਬਾਬੇ।
ਨੰਦੀ ਪਰ
ਦੱਸਿਆ ਸੀ ਨਾ ਮੈਂ ਤੁਹਾਨੂੰ, ਸਾਡੇ ਘਰੇ ਕੌਣ ਆ, ਕਿਹੜਾ ਬੰਦਾ ਆਪਣੇ ਘਰੇ ਇੱਕ ਡਰਾਮੇਬਾਜ਼। ਦੱਸਿਓ ਕੌਣ ਆ ਮਾੜਾ ਜਿਹਾ ਕਮੈਂਟਾਂ ਦੇ ਵਿੱਚ, ਸਾਡੇ ਘਰ 'ਚ ਡਰਾਮੇਬਾਜ਼ ਕੌਣ ਆ ਜੀ?
ਚੱਕਰ ਖਾ ਗਏ ਮੇਰਾ।
ਤੁਸੀਂ ਦੇਖਦੇ ਹੀ ਹੋ ਸਾਰਾ ਦਿਨ। ਓਕੇ ਜੀ, ਬਾਏ ਬਾਏ। ਅੱਜ ਦਾ Vlog ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ Vlog ਪਸੰਦ ਆਇਆ ਹੋਊਗਾ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।
ਤੈਨੂੰ ਪਾਪ ਚੜੂਗਾ, ਐ ਸਿੱਟਦਾ ਰਬੜ।
ਘਬਰਾਟੇ ਹੋ ਗਏ, ਘਬਰਾਟੇ, ਗੁੱਸਾ ਆ ਗਿਆ,
ਇਹਨੂੰ ਚੜੂਗਾ ਪਾਪ।
ਗੁੱਸਾ ਆ ਗਿਆ। ਪਹਿਲਾਂ ਕਹਿੰਦਾ ਪਾਪਾ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਂ ਬਣਾਉਣਾ।
ਥੋੜਾ ਜਿਹਾ ਤਾਂ ਮੈਂ ਬਣਾ ਲਾਂ।
ਹੁਣ ਬਸ ਮੈਂ ਐਂਡ ਕਰਦਾ ਪਿਆ ਸੀਗਾ, ਮੈਨੂੰ ਵਿੱਚ ਹੀ ਰੋਕਤਾ ਇਹਨਾਂ ਨੇ, ਦੇਖ ਲਓ ਜੀ। ਓਕੇ ਜੀ, ਬਾਏ ਬਾਏ। ਕੱਲ ਮਿਲਦੇ ਇੱਕ ਹੋਰ ਨਵੇਂ Vlog 'ਚ। ਉਮੀਦ ਕਰਦੇ ਹਾਂ ਕਿ ਸਾਡੇ Vlog ਤੁਹਾਨੂੰ ਪਸੰਦ ਆਉਂਦੇ ਹੋਣਗੇ ਤੇ ਸਾਰੇ ਜਾਣੇ ਠੰਡ ਤੋਂ ਬਚੇ ਹੋਵੋਗੇ। ਰਜਾਈਆਂ 'ਚ ਵੜ ਕੇ ਬੈਠੇ ਰਹੋ। ਹੁਣ ਤਾਂ ਸਕੂਲ ਲੱਗ ਗਏ ਬੱਚਿਆਂ ਦੇ, ਤੇ ਬੱਚਿਆਂ ਦੇ ਨਾਲ ਘੁੰਮੋ ਫਿਰੋ, ਬਾਹਰ ਜਾਓ। ਧੁੱਪ ਤਾਂ ਨਹੀਂ ਨਿਕਲਦੀ, ਹਵਾ ਬਹੁਤ ਚੱਲਦੀ ਆ, ਠੰਡ ਬਹੁਤ ਲੱਗਣ ਲੱਗੀ।
ਅੱਜ ਵਧੀਆ ਧੁੱਪ ਸੀਗੀ ਪਰ।
ਅੱਜ ਕਿਹੜੀ ਧੁੱਪ ਸੀ, ਥੋੜੀ ਜਿਹੀ ਨਿਕਲਦੀ ਸੀ, ਫਿਰ ਬੱਦਲਵਾਈ ਹੋ ਜਾਂਦੀ ਸੀਗੀ। ਤੇ ਹੋਪ ਸਾਰੇ ਤੁਸੀਂ ਵਧੀਆ ਠੀਕ ਹੋਵੋਗੇ, ਤੰਦਰੁਸਤ ਹੋਵੋਗੇ,
ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਓਕੇ ਜੀ, ਬਾਏ ਬਾਏ। ਅੱਜ ਦਾ Vlog ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ।
ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ Vlog 'ਚ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਲਿਓ, ਹੋਰ ਵੀ ਰਿਸ਼ਤੇਦਾਰਾਂ ਨੂੰ ਸਬਸਕ੍ਰਾਈਬ ਕਰਾ ਲਿਓ, ਆਪਦੇ ਫਰੈਂਡਸ ਨੂੰ ਸਬਸਕ੍ਰਾਈਬ ਕਰਾ ਲਿਓ, ਲਾਈਕ ਸ਼ੇਅਰ ਜਰੂਰ ਕਰਕੇ ਜਾਇਆ ਕਰੋ ਤੇ
ਹੁਣ ਮੇਰਾ
ਤੇ ਕਮੈਂਟਾਂ ਦਾ ਢੇਰ ਲਾ ਦਿਓ ਤੇ ਕਮੈਂਟਾਂ 'ਚ ਤੁਸੀਂ ਦੱਸਣਾ ਜੋ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਆ ਵੀ ਡਰਾਮੇਬਾਜ਼ ਕੌਣ ਆ।
ਕਮੈਂਟ।